ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦੋਰਾਹਾ ਦੇ ਨੇੜਲੇ ਪਿੰਡ ਅਜਨੋਦ ਵਿਖੇ ਲੈਂਡ ਪੁਲਿੰਗ ਮਾਮਲੇ ਦੇ ਵਿਰੋਧ 'ਚ ਪਿੰਡ ਵਾਸੀਆਂ ਦਾ ਇਕੱਠ ਕੀਤਾ ਗਿਆ। ਇਸ ਮੌਕੇ ਸਮੂਹ ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਮਤਾ ਪਾ ਲੈਂਡ ਪੁਲਿੰਗ ਦਾ ਵਿਰੋਧ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਕਿਹਾ ਕਿ ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਨਹੀਂ ਦਿੱਤੀ ਜਾਵੇਗੀ। ਇਸ ਮੌਕੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਕੀ ਨਾਂ ਜੀ ਤੁਹਾਡਾ?
ਅਵਤਾਰ ਸਿੰਘ ਜੀ।
ਅਵਤਾਰ ਜੀ, ਪਿੰਡ ਵਾਸੀ ਇਕੱਠੇ ਹੋ, ਕੀ ਮਾਮਲਾ ਸੀ?
ਇਹ ਜਿਹੜੀ ਆਪਣੇ ਲੈਂਡ ਪੂਲਿੰਗ ਪਾਲਿਸੀ ਆ ਜੀ, ਉਹਦੇ ਸੰਬੰਧ ਵਿੱਚ।
ਨਹੀਂ, ਕੀ ਪੂਰਾ ਮਾਮਲਾ ਜੀ, ਜਿਹੜਾ ਤੁਸੀਂ ਅੱਜ ਇਕੱਠੇ ਵੀ ਹੋਏ ਹੋ, ਮਤਾ ਵੀ ਪਾਸ ਕੀਤਾ ਗਿਆ?
ਇਹ ਜੀ ਜਿਹੜੀ ਮਤਲਬ ਸਰਕਾਰ ਦੀ ਨੀਤੀ ਆ ਜ਼ਮੀਨ ਦੱਬਣ ਵਾਸਤੇ, ਅਸੀਂ ਉਹਦੇ ਸੰਬੰਧ ਵਿੱਚ ਹੋਏ ਆ ਤਾਂ ਕਿ ਅਸੀਂ ਆਪਣੇ ਪਿੰਡ ਦੀ ਨਗਰ ਅਜਨੌਦ ਦੀ ਜ਼ਮੀਨ ਨਹੀਂ ਦੱਬਣ ਦੇਵਾਂਗੇ ਜੀ।
ਜੇ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਅਗੇਲੀ ਕਾਰਵਾਈ ਕੀ ਹੈ ਜੀ?
ਅਸੀਂ ਮਤਲਬ ਸਾਰਾ ਨਗਰ ਔਰ ਯੂਨੀਅਨਾਂ, ਜਿੰਨੀਆਂ ਯੂਨੀਅਨਾਂ ਸਾਰੀਆਂ ਸਾਥ ਦੇ ਰਹੀਆਂ ਨੇ, ਸਾਰੇ ਮਤਲਬ ਦਵਾਂਗੇ ਸਾਥ ਇਕੱਠੇ ਹੋ ਕੇ। ਜੋ ਵੀ ਸਾਤੇ ਵੱਧ ਤੋਂ ਵੱਧ ਹੋਊਗਾ, ਅਸੀਂ ਆਪਣੀਆਂ ਜਾਨਾਂ ਦੇਣ ਤੱਕ ਵੀ ਕੁਰਬਾਨ ਹੋਵਾਂਗੇ, ਪਰ ਇਹ ਜ਼ਮੀਨਾਂ ਨਹੀਂ ਦੱਬਣ ਦੇਵਾਂਗੇ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਆ ਜੀ।
ਅਵਤਾਰ ਜੀ, ਪਿੰਡ ਵਾਸੀ ਇਕੱਠੇ ਹੋ, ਕੀ ਮਾਮਲਾ ਸੀ?
ਸਾਡੀ ਮੰਗ ਇਹ ਆ ਜੀ, ਅਸੀਂ ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਆ, ਇਹਦੇ ਤਹਿਤ ਅਸੀਂ ਪਿੰਡ ਵਾਸੀ ਕੋਈ ਵੀ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਗੇ। ਸਾਰਾ ਪਿੰਡ ਸਾਡਾ ਇੱਕ ਜਗ੍ਹਾ ਤੇ ਇਕੱਠਾ ਇਸ ਕਰਕੇ ਅੱਜ ਹੋਇਆ ਤਾਂ ਕਿ ਅਸੀਂ ਮਤਾ ਪਾ ਸਕੀਏ ਤੇ ਪਿੰਡ ਬੰਨਿਓ ਸਾਰੇ ਸਾਥੀਆਂ ਦਾ ਸਹਿਯੋਗ ਲਿਆ ਜਾਵੇ ਤੇ ਕਿਸੇ ਨੂੰ ਅਸੀਂ ਆਪਣੀ ਲੈਂਡ ਪੂਲਿੰਗ ਤਹਿਤ ਜ਼ਮੀਨ ਨਹੀਂ ਦੇਣ ਨੂੰ ਤਿਆਰ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ ਜੀ?
ਸਰਕਾਰ ਨੂੰ ਅਸੀਂ ਕਰਦੇ ਹਾਂ ਅਪੀਲ, ਜਾਂ ਤਾਂ ਸਾਨੂੰ ਇਹਦਾ ਪੂਰਾ ਮੁਆਵਜ਼ਾ ਮੁੜ ਦੇਵੇ, ਨਹੀਂ ਸਾਡੀ ਜ਼ਮੀਨ ਕਿਸੇ ਕੀਮਤ ਤੇ ਸਾਡੀ ਅਸੀਂ ਨਹੀਂ ਦੇਣੀ ਚਾਹੁੰਦੇ।
ਪਰ ਅਸੀਂ ਗੱਲ ਕਰਦੇ ਹਾਂ, ਪਿੰਡ ਅਜਨੌਦ ਵਾਸੀਆਂ ਵੱਲੋਂ ਅੱਜ ਲੈਂਡ ਪੁਲਿੰਗ ਦੇ ਮਾਮਲੇ ਨੂੰ ਲੈ ਕੇ ਇਕੱਠ ਕੀਤਾ ਗਿਆ ਸੀ। ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਅੱਜ ਪਿੰਡ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਜਿੰਨੇ ਵੀ ਤੁਹਾਡੇ ਦਰਸ਼ਕ ਨੇ ਉਹਨਾਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖਿਆ ਮੁੱਦਤ ਜੀ ਕਿ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ, ਇਹਦਾ ਵਿਰੋਧ ਆ ਜਿਹੜਾ ਪੂਰੇ ਪੰਜਾਬ ਦੇ ਵਿੱਚ ਜ਼ਮੀਨ ਪੱਧਰ ਤੇ ਅੱਜ ਹੋ ਰਿਹਾ। ਹਰ ਕਿਸਾਨ ਜਥੇਬੰਦੀਆਂ, ਹਰ ਜਥੇਬੰਦੀਆਂ, ਜਿੰਨੇ ਵੀ ਯਾਨੀ ਕਿ ਪੰਜਾਬ ਦੇ ਸੁਹਿਰਦ ਲੋਕ ਨੇ, ਪਾਰਟੀਆਂ ਜਿੰਨੀਆਂ ਵੀ ਪਾਰਟੀਆਂ ਨੇ, ਉਹ ਸਾਰੀਆਂ ਇਸ ਪਾਲਿਸੀ ਨੂੰ ਵਿਰੋਧ ਕਰ ਰਹੀਆਂ ਨੇ। ਇਸੇ ਸੰਬੰਧ ਵਿੱਚ ਅੱਜ ਨਗਰ ਜਿਹੜਾ ਅਜਨੌਦ ਆ, ਇਹਦੀ ਗ੍ਰਾਮ ਸਭਾ ਬੁਲਾਈ ਗਈ। ਗ੍ਰਾਮ ਸਭਾ ਦੇ ਵਿੱਚ ਮਤਾ ਰੱਖਿਆ ਗਿਆ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਪੂਰਾ ਮਤੇ ਦੇ ਵਿੱਚ ਹਰ ਪਿੰਡ ਦੇ ਜਿੰਨੇ ਵੀ ਭਾਈਚਾਰੇ ਨੇ, ਸਾਰਿਆਂ ਨੇ ਪੂਰਾ ਉਸ ਮਤੇ ਦੇ ਰਾਹੀਂ ਪੰਜਾਬ ਸਰਕਾਰ ਦਾ ਜਿਹੜੀ ਪਾਲਿਸੀ ਲੈ ਕੇ ਆਂਦੀ ਅਰਵਿੰਦ ਕੇਜਰੀਵਾਲ, ਜੋ ਇੱਥੋਂ ਪੈਸਾ ਇਕੱਠਾ ਕਰਕੇ ਅੱਗੇ ਇਲੈਕਸ਼ਨਾਂ ਲਈ ਤਿਆਰੀ ਕਰ ਰਿਹਾ, ਉਹਦਾ ਸਾਰਿਆਂ ਨੇ ਵਿਰੋਧ ਕੀਤਾ। ਤੇ ਇਹ ਜਿਹੜੀ ਅੱਜ ਤੋਂ ਨਹੀਂ ਦਿੱਲੀ ਜਿਹੜੀ ਆ, ਦਿੱਲੀ ਅੱਜ ਤੋਂ ਨਹੀਂ ਸਾਡੇ ਨਾਲ ਧੱਕੇ ਕਰ ਰਹੀ। ਜੇ ਆਪਾਂ ਪਿੱਛੇ ਦੇਖੀਏ, ਪੰਜਾਬ ਦੇ ਨਾਲ ਜਦੋਂ ਵੀ ਦਿੱਲੀ ਦੀਆਂ ਸਰਕਾਰਾਂ ਦਿੱਲੀ ਦੇ ਵਿੱਚ ਸੱਤਾ ਵਿੱਚ ਆਈਆਂ ਨੇ ਜਾਂ ਦਿੱਲੀਓਂ ਕੋਈ ਵੀ ਬੰਦਾ ਆਇਆ, ਉਹ ਹਮੇਸ਼ਾ ਹੀ ਪੰਜਾਬ ਨੂੰ ਇੱਕ ਇੱਥੋਂ ਪੈਸੇ ਇਕੱਠੇ ਕਰਕੇ ਕਮਾਊ ਪੁੱਤ ਸਮਝਦਾ। ਪੰਜਾਬ ਤੋਂ ਪੈਸੇ ਇਕੱਠੇ ਕਰਕੇ ਪੂਰੇ ਭਾਰਤ ਦੇ ਵਿੱਚ ਜਿਹੜਾ ਉਹ ਪੈਸਾ ਇਨਵੈਸਟ ਕਰਕੇ ਆਪਣੀ ਪਾਰਟੀ ਜਾਂ ਆਪਣੀ ਰਾਜ ਸੱਤਾ ਚਮਕਾਉਣ ਦੇ ਲਈ ਇਸ ਪੰਜਾਬ ਦੀ ਧਰਤੀ ਨੂੰ ਵਰਤਿਆ ਜਾਂਦਾ। ਤੋ ਇਸੇ ਹੀ ਸੰਬੰਧ ਵਿੱਚ ਅੱਜ ਜਿਹੜਾ ਇਹ ਪਾਲਿਸੀ ਦੇ ਰਾਹੀਂ 1 ਲੱਖ ਏਕੜ ਪੂਰੇ ਪੰਜਾਬ ਦੇ ਵਿੱਚੋਂ ਜ਼ਮੀਨ ਐਕਵਾਇਰ ਕਰਕੇ ਅੱਜ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਅੱਜ ਬੰਜਰ ਬਣਾ ਕੇ ਅੱਜ ਪੰਜਾਬ ਦੇ ਲੋਕਾਂ ਨੂੰ ਜ਼ਮੀਨ ਰਹਿਤ ਕਰਕੇ ਇਹ ਪਾਲਿਸੀ ਦੇ ਰਾਹੀਂ ਅੱਜ ਅਰਵਿੰਦ ਕੇਜਰੀਵਾਲ ਇੱਥੋਂ ਪੂਰੀ ਇਹ ਜੁੰਡਲੀ ਇਕੱਠੀ ਹੋ ਕੇ ਉੱਥੋਂ ਫ੍ਰੀ ਹੋ ਕੇ ਆ ਗਈ, ਕਿਉਂਕਿ ਦਿੱਲੀਓਂ ਤਾਂ ਹਾਰ ਗਏ ਇਹ, ਸਤਿੰਦਰ ਜੈਨ ਹਾਰ ਗਿਆ, ਮਨੀਸ਼ ਸਿਸੋਦੀਆ ਹਾਰ ਗਿਆ, ਕੇਜਰੀਵਾਲ ਆਪ ਹਾਰ ਗਿਆ। ਇਹਨਾਂ ਦੀ ਸਰਕਾਰ ਦੇ ਵਿੱਚ ਉਹਨਾਂ ਦਾ ਉੱਥੇ ਕੋਈ ਦਬਦਬਾ ਨਹੀਂ ਰਿਹਾ। ਅੱਜ ਉਹ ਪੰਜਾਬ ਦੇ ਵਿੱਚੋਂ ਸਿਰਫ ਤੇ ਸਿਰਫ ਪੈਸਾ ਇਕੱਠਾ ਕਰਨ ਲਈ ਆ ਰਹੇ ਨੇ। ਜਿਹੜਾ ਵੀ ਦਿੱਲੀ ਦੇ ਤਖਤ ਤੇ ਬੈਠਦਾ ਜਾਂ ਜਿਹੜੀ ਪਾਰਟੀ ਦਿੱਲੀ ਤੋਂ ਚੱਲਦੀ ਆ, ਉਹਦੇ ਵਿੱਚ ਔਰੰਗਜ਼ੇਬ ਦੀ ਰੂਹ ਆ ਜਾਂਦੀ ਆ। ਤੁਸੀਂ ਦੇਖਦੇ ਹੋ ਕਿਵੇਂ ਔਰੰਗਜ਼ੇਬ ਨੇ ਕਿਵੇਂ ਪੰਜਾਬ ਨਾਲ ਧਰੋਹ ਕਮਾਇਆ, ਕਿਵੇਂ ਸਿੱਖਾਂ ਨਾਲ ਧਰੋਹ ਕਮਾਇਆ। ਅੱਜ ਉਹੀ ਪਾਲਿਸੀ ਦੇ ਉੱਤੇ ਔਰੰਗਜ਼ੇਬ ਦੀ ਰੂਹ ਉਹਦੇ ਵਿੱਚ ਐਂਟਰ ਕਰ ਗਈ, ਭਗਵੰਤ ਮਾਨ ਦੇ ਵਿੱਚ ਵੀ ਰੂਹ ਉਹਦੀ ਐਂਟਰ ਕਰ ਗਈ ਔਰੰਗਜ਼ੇਬ ਦੀ, ਤੇ ਕੇਜਰੀਵਾਲ ਦੇ ਵਿੱਚ ਤੇ ਮਨੀਸ਼ ਸਿਸੋਦੀਆ ਵਿੱਚ ਵੀ ਔਰੰਗਜ਼ੇਬ ਦੀ ਜਿਹੜੀ ਰੂਹ ਐਂਟਰ ਕਰ ਗਈ ਆ। ਅੱਜ ਉਹਨਾਂ ਨੇ, ਅਰਵਿੰਦ ਕੇਜਰੀਵਾਲ ਨੇ ਆਪਦਾ ਜਿਹੜਾ ਜਿਵੇਂ ਵਜੀਦ ਖਾਨ ਨੂੰ ਸੂਬਾ ਸਰਹੰਦ ਬਣਾਇਆ ਹੋਇਆ ਸੀ, ਅੱਜ ਭਗਵੰਤ ਮਾਨ ਸੂਬਾ ਸਰਹੰਦ ਬਣਾ ਕੇ ਪੰਜਾਬੀਆਂ ਦੇ ਉੱਤੇ ਤਸ਼ੱਦਦ ਕਰ ਰਿਹਾ। ਅੱਜ ਪੰਜਾਬੀਆਂ ਨੂੰ ਜਿਹੜੀਆਂ ਉਹਨਾਂ ਦੀਆਂ ਵਾਹੀਯੋਗ ਜ਼ਮੀਨਾਂ ਨੇ, ਕਿਵੇਂ ਸਾਡੇ ਲੋਕਾਂ ਨੇ ਅੱਜ ਟਿੱਬੇ ਹੁੰਦੇ ਸੀ ਇੱਥੇ, ਅੱਜ ਜਿੱਥੇ ਅਸੀਂ ਦੇਖਦੇ ਹਾਂ ਅੱਜ ਜੇ ਇਹ ਲੋਕਾਂ ਨੇ ਆਪਦੀ ਜ਼ਮੀਨ ਨੂੰ ਵਾਹੀਯੋਗ ਬਣਾ ਕੇ ਅੱਜ ਉੱਥੋਂ ਚਾਰ ਪੈਸੇ ਇਕੱਠੇ ਕਰਨ ਦੀ ਅੱਜ ਜਿਹੜੀ ਕੋਸ਼ਿਸ਼ ਕੀਤੀ ਆ, ਤਾਂ ਇਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਸ਼ੁਰੂ ਹੋ ਗਈ। ਜਦੋਂ ਵੀ ਦਿੱਲੀਓਂ ਧਾੜਵੀ ਆਏ ਨੇ ਤਾਂ ਉਹ ਪੰਜਾਬ ਦਾ ਧਰੋਹ ਕਮਾ ਕੇ ਗਏ ਨੇ। ਸੋ ਅਸੀਂ ਜਿੰਨੇ ਵੀ ਅੱਜ ਇੱਥੇ ਲੋਕ ਇਕੱਠੇ ਹੋਏ ਨੇ ਪੰਜਾਬ ਦੇ ਤੇ ਪੈਲ ਦੇ ਜਿੰਨੇ ਵੀ ਪਿੰਡਾਂ ਦੇ ਵਿੱਚੋਂ ਜਗ੍ਹਾ ਅਕਵਾਇਰ ਕਰਨਗੇ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਤੇ ਮੈਂ ਪਾਰਟੀ ਵੱਲੋਂ ਨਹੀਂ, ਮੈਂ ਵੈਸੇ ਵੀ ਜਿੱਥੇ ਵੀ ਧੱਕਾ ਹੁੰਦਾ ਅਸੀਂ ਉੱਥੇ ਜਾ ਕੇ ਖੜ੍ਹਦੇ ਹਾਂ। ਚਲੋ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਹਾਂ, ਉਹ ਗੱਲ ਮੈਂ ਮੰਨਦਾ, ਪਰ ਅਸੀਂ ਜਿੱਥੇ ਵੀ ਧੱਕਾ ਹੋਊਗਾ, ਕਿਸੇ ਨਾਲ ਵੀ ਧੱਕਾ ਹੋਊਗਾ, ਅਸੀਂ ਉੱਥੇ ਜਾ ਕੇ ਉਸ ਜਿਹੜੀ ਚੀਜ਼ ਆ, ਜੇ ਕਿਸੇ ਨਾਲ ਧੱਕਾ ਹੋਊਗਾ ਤਾਂ ਅਸੀਂ ਉਹਦਾ ਸਾਥ ਦੇਵਾਂਗੇ ਤੇ ਵਿਰੋਧ ਕਰਾਂਗੇ ਜਿਹੜਾ ਵੀ ਬੰਦਾ ਧੱਕਾ ਕਰੂਗਾ।